ਮੇਰੀ ਗੱਲ ਸੁਣੋ ਹਾਂ, ਕੋਈ ਫੋਟੋ ਹੈ ਨਹੀਂ ਮੇਰੀ ਪੋਤੀ ਦੀ? ਵਿਖਾ ਲਓ ਹਾਂ ਮੈਨੂੰ।
ਓਏ ਆ ਵੇਖ, ਕਿੰਨੀਆਂ ਹੀ ਫੋਟੋਆਂ ਖਿੱਚੀ ਦੀਆਂ, ਰੋਜ਼ ਫੋਟੋਆਂ ਖਿੱਚੀ ਦੀ ਉਹਦੀਆਂ। ਸੋ ਜਾ।
ਵਿਖਾ ਲਓ ਹਾਂ ਛੇਤੀ ਛੇਤੀ ਮੈਨੂੰ।
ਆ ਵੇ।
ਹਾਏ, ਕਿੱਡੀ ਸੋਹਣੀ ਆ। ਹੈਂ, ਮੇਰਾ ਜੀ ਕਰਨ ਡਿਆ ਵਾ ਭੱਜ ਕੇ ਚੁੱਕ ਲਾਂ ਇਹਨੂੰ। ਹਾਏ, ਮੈਨੂੰ ਛੇਤੀ ਲੈ ਜਾਓ ਇੱਥੋਂ, ਹੁਣ ਨਹੀਂ ਮੇਰਾ ਰਹਿਣ ਨੂੰ ਜੀ ਕਰਦਾ।
ਚੱਲ ਕੋਈ ਗੱਲ ਨਹੀਂ, ਮੇਰੀ ਗੱਲ ਸੁਣ ਲਾ, ਉਹ ਵੀ ਟਾਈਮ ਆ ਜਾਣਾ, ਕੋਈ ਗੱਲ ਨਹੀਂ ਗੀ, ਠੀਕ ਆ?
ਹਾਏ, ਮੈਂ ਕੀ ਕਰਾਂ ਹੁਣ? ਨਹੀਂ ਨਰਕ ਭੋਗਣਾ ਮੈਂ।
ਆਹੋ, ਮੇਰੀ ਗੱਲ ਸੁਣ ਲਾ, ਉਹ ਮੇਰੀ
ਮੈਂ ਆਪਣੇ ਘਰ ਜਾਣਾ ਵਾ, ਮੈਂ ਜਾ ਕੇ ਆਪਣੀ ਪੋਤੀ ਨੂੰ ਚੁੱਕਣਾ ਵਾ, ਆਪਣੇ ਪੁੱਤ ਨੂੰ ਮਿਲਣਾ ਵਾ। ਮੈਨੂੰ ਛੇਤੀ ਲੈ ਜਾਓ।
ਵਕੀਲ ਨਾਲ ਹੋਈ ਹੈ ਮੇਰੀ ਗੱਲ, ਕਹਿੰਦਾ ਕੋਈ ਨਹੀਂ, ਹੋ ਜੂਗੀ ਭੈਣ ਜੀ ਦੀ ਖਲਾਸੀ।
ਪਤਾ ਨਹੀਂ ਕਦੋਂ ਵਕੀਲ ਨੇ ਖਲਾਸੀ ਕਰਾਉਣੀ ਆ, ਕਿਤੇ ਮੇਰੀ ਨਾ ਖਲਾਸੀ ਹੋ ਜੇ ਦੁਨੀਆ ਤੋਂ।
ਉਹ ਨਹੀਂ ਹੁੰਦੀ ਤਾਂ ਐਵੇਂ ਢੇਰੀ ਨਾ ਢਾਹ ਕੇ ਬਹਿ, ਠੀਕ ਆ?
ਕੀ ਪਤਾ ਮੇਰੇ ਕਰਮਾਂ 'ਚ ਹੈਗਾ ਵੀ ਆ ਕਿ ਨਹੀਂ ਆਪਣੀ ਪੋਤੀ ਨੂੰ ਮਿਲਣਾ।
ਪਰਮਾਤਮਾ ਦਾ ਸ਼ੁਕਰ ਮੰਨਿਆ ਕਰ ਵੀ ਖਲਾਸੀ ਹੋਣੀ ਹੈ ਤੇਰੀ, ਠੀਕ ਨਹੀਂ? ਤੇ ਆਪਣੇ ਘਰ ਆ ਜਾਏਂਗੀ।
ਮੇਰੀ ਗੱਲ ਸੁਣੋ, ਜੇ ਮੈਂ ਗਲਤੀ ਨਾ ਕੀਤੀ ਹੁੰਦੀ, ਅੱਜ ਮੈਂ ਆਪਣੀ ਪੋਤੀ ਦੇ ਕੋਲ ਹੋਣਾ ਸੀ ਤੇ ਖਿਆਲ ਰੱਖਣਾ ਸੀ ਮਾਵਾਂ ਧੀਆਂ ਦਾ। ਹੁਣ ਕੌਣ ਆ ਮੇਰੀ ਨਵ ਕੋ?
ਨਵ ਦੀ ਮੰਮੀ ਆ ਕਿ ਉਦਣ ਦੀ, ਜਿੱਦਣ ਦੀ ਗੁੜੀਆ ਹੋਈ ਆ, ਉਦਣ ਦੀ ਵਿਚਾਰੀ ਘਰੇ ਹੀ ਆ।
ਲੱਗ ਗਈ ਆ?
ਆਹੋ।
ਨਵ ਠੀਕ ਵਾ?
ਨਵ ਠੀਕ ਠਾਕ ਆ, ਬੜੀ ਸੋਹਣੀ।
ਸ਼ੁਕਰ ਆ ਮਾਲਕਾ।
ਆਹੋ।
ਮੇਰੀਆਂ ਗਲਤੀਆਂ ਦੀ ਸਜ਼ਾ ਤੇ ਮੈਨੂੰ ਮਿਲ ਗਈ ਆ। ਕੋਈ ਵੈਰੀ ਦੁਸ਼ਮਣ ਨਾ ਇਦਾਂ ਕਰੇ ਆਪਣੀਆਂ ਧੀਆਂ ਨੌਵਾਂ ਨਾਲ।
ਪਰ ਇੱਕ ਗੱਲ ਵਾ, ਤੁਸੀਂ ਨਾ ਮਾਵਾਂ ਧੀਆਂ ਨੇ ਸਾਰੀਆਂ ਹੱਦਾਂ ਪਾਰ ਕਰਤੀਆਂ। ਤੈਨੂੰ ਮੈਂ ਦੱਸਾਂ ਗੱਲ, ਗਲਤੀ ਤੇ ਸਾਡੇ ਕੋਲ ਹੋ ਗਈ ਵੀ ਜਿਹੜਾ ਅਸੀਂ ਇਕੱਠੇ ਘਰੋਂ ਦਫਾ ਹੋ ਗਏ, ਇੱਕ ਅੱਧਾ ਘਰ ਰਹਿੰਦਾ ਤਾਂ ਸਿਆਪਾ ਨਹੀਂ ਪੈਣਾ ਇੱਥੇ ਹੁਣ ਜਿੱਥੇ ਖਲੋਤੀ ਆ ਤੂੰ।
ਮੇਰੀ ਗੱਲ ਸੁਣੋ, ਗਲਤੀ ਦੀ ਸਜ਼ਾ ਤੇ ਮੈਨੂੰ ਉਦੋਂ ਹੀ ਮਿਲ ਗਈ ਜਿੱਦਣ ਮੇਰੀ ਧੀ ਮਰ ਗਈ। ਹੈਂ, ਆਹ ਤੇ ਸਜ਼ਾ ਮੈਨੂੰ ਜਿਹੜੀ ਆ ਨਾ, ਆਹ ਤੇ ਬਹੁਤੀ ਬੱਤਰ ਸਜ਼ਾ ਦੇਤੀ ਮੈਨੂੰ। ਆਹ ਤੇ ਨਰਕੀ ਵਿਖਾਲਤਾ ਮੈਨੂੰ ਜਿੰਦੇ ਜੀ।
ਚੱਲ ਕੋਈ ਨਹੀਂ, ਹੁਣ ਨਾ ਫਿਕਰ ਨਾ ਕਰ ਕਿਸੇ ਗੱਲ ਦਾ, ਠੀਕ ਨਹੀਂ? ਤੇ ਕੋਈ ਨਾ ਕੋਈ ਪ੍ਰਬੰਧ ਕਰਨੇ ਤੇਰੇ ਬਾਹਰ ਨਿਕਲਣ ਦਾ, ਠੀਕ ਆ? ਆਹੋ ਆਹੋ।
ਛੇਤੀ ਕਰੋ, ਮੈਂ ਮਰ ਹੀ ਨਾ ਜਾਵਾਂ ਕਿਤੇ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ ਗੀ, ਠੀਕ ਆ? ਐਵੇਂ ਢੇਰੀ ਨਾ ਢਾਹ। ਚੰਗਾ ਫਿਰ।
ਹੁਣ ਛੇਤੀ ਆਇਓ ਚੰਗਾ।
ਆ ਗਏ, ਆ ਗਏ ਸਾਹਿਬ ਜੀ, ਆ ਗਏ, ਬਸ ਆ ਗਏ।
ਛੇਤੀ ਆਇਓ।
ਚੰਗਾ ਚੰਗਾ, ਤੇ ਤੇਰੀ ਮੈਂ ਦਵਾਈ ਨੂੰ ਕਹਿ ਹੀ ਨਾ ਜਾਂਦਿਆਂ। ਹੈਂ,
ਹਾਂ, ਛੇਤੀ ਆਇਓ ਹੁਣ।
ਟਾਈਮ ਹੋ ਗਿਆ ਵਾ। ਚੰਗਾ ਮਾਊਂਗਾ, ਛੇਤੀ ਮਾਰੂੰਗਾ ਫਿਰ।
ਇਹ ਨਾ ਹੋਵੇ ਮੈਂ ਉਡੀਕਦੀ ਮਰ ਜਾਂ ਇੱਥੇ।
ਉਹ ਨਹੀਂ ਨਹੀਂ, ਆਵਾਂਗੇ, ਛੇਤੀ ਆਉਣਾ, ਕਿਉਂ ਨਹੀਂਗਾ? ਹੈਂ, ਤੂੰ ਸਾਡੀ ਕੁਛ ਨਹੀਂ ਲੱਗਦੀ? ਚੰਗਾ, ਹੈਂ।
ਕੀ ਆ ਰੱਬਾ, ਕਿੱਡੀ ਵੱਡੀ ਸਜ਼ਾ ਦੇਤੀ ਤੂੰ ਮੈਨੂੰ। ਮੈਂ ਤਾਂ ਕਦੀ ਸੋਚਿਆ ਵੀ ਨਹੀਂ ਵੀ ਇੰਨੀ ਦੂਰ ਹੋ ਜੂ ਮੈਂ ਆਪਣਿਆਂ ਤੋਂ। ਮੇਰਾ ਪੁੱਤ ਵੇਖ ਕਿੱਦਾਂ ਉਹਨੂੰ ਪਾਲਿਆ ਮੈਂ, ਉਹ ਵੀ ਨਹੀਂ ਕਿਤੇ ਮੈਨੂੰ ਮਿਲਣ ਆਇਆ। ਕਿੱਦਾਂ ਆਵੇ ਵਿਚਾਰਾ, ਗਲਤੀ ਕਿਹੜੀ ਮੈਂ ਨਿੱਕੀ ਕੀਤੀ ਆ। ਚੱਲ ਰੱਬਾ, ਮੇਰੀ ਖਲਾਸੀ ਕਰਾ ਦੇ ਕਿਸੇ ਤਰ੍ਹਾਂ, ਮੈਂ ਜਾ ਕੇ ਆਪਣੀ ਪੋਤੀ ਦਾ ਮੂੰਹ ਤੇ ਵੇਖਾਂ। ਜਿਹੜੇ 4 ਸਾਲ ਹੈਗੇ ਜ਼ਿੰਦਗੀ ਦੇ, ਕਿਤੇ ਸੁੱਖ ਨਾਲ ਕੱਟ ਲੂੰਗੀ।
ਕਿਸ ਤਰ੍ਹਾਂ ਰੋਂਦੀ ਆ, ਵੇਖੀ ਤੇ ਨਿੱਘੀ ਜਾਂਦੀ ਹੁਣ ਮੇਰੇ ਕੋਲ। ਤੇ ਬੰਦਾ ਕੀ ਕਰੇ, ਇਹ ਕੰਮ ਹੀ ਇਹੋ ਜਿਹਾ ਕਰ ਬੈਠੀ ਆ, ਹੈਂ। ਇਹ ਆਪਣੇ ਆਪਣੇ ਟੱਬਰ 'ਚ ਹੋਣਾ ਸੀ। ਨਿੱਕੀ ਜੀ ਗੁੜੀਆ ਵਾ, ਉਹਨੂੰ ਚੁੱਕੀ ਫਿਰਦੀ, 20 ਕੰਮ ਹੀ ਘਰਾਂ ਦੇ, ਹੈਂ। ਤੇ ਜੇ ਪਿੰਦਰ ਦੀ ਸੱਸ ਵੀ ਨਾ ਆਉਂਦੀ ਤੇ ਸਾਡਾ ਤਾਂ ਇੰਨਾ ਮਾੜਾ ਹਾਲ ਹੋ ਜਾਣਾ, ਕੋਈ ਗੱਲ ਕਰਨ ਵਾਲੀ ਨਹੀਂ, ਹੈਂ। ਉਹਦਾ ਹੀ ਕੰਮ ਵਿਚਾਰੀ ਦਾ ਰੋਟੀਆਂ ਰਾਟੀਆਂ ਸਾਨੂੰ ਪਕਾ ਕੇ ਦੇਣ ਡਈ ਆ। ਚਲੋ, ਫਿਰ ਵੀ ਰਿਸ਼ਤੇਦਾਰਾਂ ਦੇ ਰਿਸ਼ਤੇਦਾਰ ਹੀ ਕੰਮ ਆਉਂਦੇ ਆ। ਚਲੋ ਕੋਈ ਨਹੀਂ, ਮਹਾਰਾਜ ਸੱਚਾ ਪਾਤਸ਼ਾਹ ਇਹਦੀ ਖਲਾਸੀ ਹੋ ਜੇ ਛੇਤੀ। ਕਰਨੇ ਵਕੀਲ ਨਾਲ ਗੱਲ ਵੀ ਤੇ ਨਵ ਦੇ ਪਿਓ ਗਾੜੀ ਵੀ ਜਾ ਕੇ ਹੱਥ ਹੁੱਥ ਜੋੜਨੇ ਆ ਕਿ ਚਲੋ ਭਾਜੀ, ਜੋ ਹੋ ਗਿਆ ਵਾ, ਹੁਣ ਵਾਪਸ ਤੇ ਨਹੀਂ ਗਾ ਆਉਣਾ। ਤੇ ਇਹ ਆ ਵੀ ਚਲੋ ਇਹਦੀ ਖਲਾਸੀ ਕਰਾਵਾਂ ਯਾਰ ਕਿਸੇ ਨਾ ਕਿਸੇ ਹਿਸਾਬ ਨਾਲ।
ਬਸ ਠੀਕ ਆ, ਇੱਥੇ ਬੈਠੀ ਦੋਹਤੀ ਵੱਲ ਜੀ ਲਾ ਕੇ।
ਪਹਿਲਾਂ ਮੈਨੂੰ ਇਹ ਦੱਸੋ, ਤੁਹਾਨੂੰ ਆ ਗਿਆ ਚੇਤਾ? ਕਿੰਨੇ ਦਿਨਾਂ ਬਾਅਦ ਆਏ?
ਮੇਰੀ ਗੱਲ ਸੁਣ, ਤੈਨੂੰ ਚੰਗਾ ਭਲਾ ਤੇ ਪਤਾ ਵਾ ਵੀ ਘਰ ਮੈਂ ਆਵਾਂ, ਨਿੱਕਾ ਜਿਹਾ ਮੁੰਡਾ ਵਾ ਤੇ ਮੈਂ ਕਿੱਦਾਂ ਆ ਜਾਣਾ ਸੀ?
ਤੇ ਦੋਹਤੀ ਨਾਲ ਤੇ ਫਿਰ ਜੀ ਲਾਉਣਾ ਹੀ ਪੈਣਾ ਸੀ, ਉਹ ਨਿੱਕੀ ਜੀ ਦੇ ਨਾਲ ਵਾਹਵਾ ਵੀ ਆਹਰੇ ਲੱਗੀ ਰਹਿੰਦੀ।
ਹੁਣ ਮੁੰਡਾ ਸਕੂਲ ਗਿਆ ਤੇ ਫੇਰ ਆਇਆ ਵਾਂ, ਨਾਲੇ ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਮੁੜਨਾ ਪੈਣਾ ਸਾਨੂੰ ਫੇਰ।
ਚਲੋ ਕੋਈ ਨਹੀਂ, ਉਹਨਾਂ ਨੂੰ ਹੁਣ ਪੁੱਛ ਲੈਨੇ ਆ, ਜੇ ਕਹਿਣਗੇ ਤੇ ਫੇਰ ਹੀ ਜਾਊਂਗੀ, ਜੇ ਉਹਨਾਂ ਕਿਹਾ ਨਾ ਜਾ ਤੇ ਫਿਰ ਮੈਂ ਵੀ ਦੱਸ ਕੀ ਕਰਾਂ।
ਚੱਲ ਹਾਂ, ਕੁੜੀ ਤੇ ਵੇਖੀਏ।
ਆ ਜਾਓ।
ਬੱਲੇ ਬੱਲੇ ਬੱਲੇ, ਲੈ ਵੀ ਲੱਗ ਗਈ ਰੌਣਕ ਘਰ 'ਚ। ਸਤਿ ਸ੍ਰੀ ਅਕਾਲ, ਵਧਾਈਆਂ ਫੇਰ ਪਿੰਦਰ ਸਿਆਂ, ਹੈਂ?
ਤੁਹਾਨੂੰ ਵਧਾਈਆਂ ਤੇ।
ਚੱਲ ਲੈ ਕੇ ਆਉਣੀ।
ਚੱਲ ਵਧੀਆ ਹੋ ਗਿਆ। ਵੇਖ ਕਿੱਦਾਂ ਅੱਖਾਂ ਕੱਢਣ ਡਈ ਆ, ਹੈਂ? ਹੋਰ ਪੁੱਤ ਠੀਕ ਠਾਕ?
ਹਾਂਜੀ, ਠੀਕ।
ਓ ਬੱਲੇ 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 ਬੱਲੇ, ਕੀ ਨਾਂ ਰੱਖਿਆ ਇਹਦਾ ਫਿਰ?
ਇਹਦਾ ਨਾਂ ਹਰਸਿਮਰਨ।
ਹਰਸਿਮਰਨ, ਹੈਂ? ਇਹ ਤੇ ਤੇਰੇ ਵਰਗੀ ਐ ਨਿਰੀ, ਹੈਂ? ਆ ਬੜੀ ਸੋਹਣੀ ਲੱਗਣ ਡਈ ਆ। ਚੱਲ ਘਰ 'ਚ ਰੌਣਕ ਹੋ ਗਈ, ਹੈਂ?
ਆਹ, ਇਹ ਤੇ ਹੈ ਹੀ।
ਬਹਿ ਜਾਓ।
ਬਹੁਤ ਵਧੀਆ ਹੋ ਗਿਆ।
ਹੋਰ ਤੁਸੀਂ ਸੁਣਾਓ ਅਗਮ, ਠੀਕ ਠਾਕ?
ਬਸ ਵਧੀਆ, ਉਹ ਵੀ ਗਿਆ ਵਾ ਸਕੂਲ।
ਠੀਕ ਆ।
ਹੈਂ, ਉਹਨੂੰ ਘੱਲ ਕੇ ਮੈਂ ਆਇਆ ਵਾਂ।
ਅੱਛਾ ਅੱਛਾ, ਤੇ ਲੈ ਆਉਣਾ ਸੀ ਉਹਨੂੰ, ਛੁੱਟੀ ਕਰਾ ਲੈਣੀ ਸੀ।
ਉਹ ਛੁੱਟੀ ਵਾਲੇ ਵੀ, ਸਕੂਲ ਵਾਲੇ ਵੀ ਬੜਾ ਤੰਗ ਕਰਦੇ ਆ। ਮੈਂ ਕਿਹਾ ਜਦੋਂ ਇਹਦਾ ਕੱਪੜਾ ਲੀੜਾ ਲੈ ਕੇ ਆਉਣਾ, ਫਿਰ ਉਦੋਂ ਲੈ ਆਵਾਂਗੇ ਉਹਨੂੰ ਨਾਲ।
ਠੀਕ ਠੀਕ।
ਉਹ ਫਿਰ ਜੇ ਦਿਹਾੜੀ ਕੁ ਛੁੱਟੀ ਕਰਾ ਦਈਏ, ਮੁੜ ਕੇ ਤੰਗ ਬੜਾ ਕਰਦਾ ਵਾ।
ਆਹੋ, ਇਹ ਤੇ ਹੈ ਹੀ ਆ।
ਉਹ ਮੈਂ ਭੁੱਲ ਹੀ ਗਿਆ ਵਾਂ, ਕੁੜੀ ਨੂੰ ਕੋਈ ਪੈਸਾ ਦੇਣਾ ਸੀ।
ਕੋਈ ਗੱਲ ਨਹੀਂ।
ਤੁਸੀਂ ਇੱਥੇ ਹੀ ਹੋ।
ਉਹ ਮੈਂ ਲੈ ਕੇ ਨਹੀਂ ਗਾ ਕੁਝ ਵੀ ਆਇਆ, ਮੈਂ ਤੇ ਦਵਾ ਦਵ ਦੌੜ ਆਇਆ, ਟਾਈਮ ਮੇਰੇ ਕੋਲ ਓਨਾ ਕੁ। ਆ ਲੈ ਪੁੱਤ।
ਕੋਈ ਨਹੀਂ, ਤੁਸੀਂ ਥੋੜੇ ਦੇ ਦਿਓ।
ਚੱਲ ਥੋੜੇ ਹੀ ਆਏ, ਕਿੰਨੇ ਕੁ ਵਾ। ਹੋਰ ਸੁਣਾਓ, ਠੀਕ ਠਾਕ ਸਭ?
ਵਧੀਆ ਵਧੀਆ, ਬਹਿ ਜਾਓ, ਕੁਰਸੀ ਲਿਆਵਾਂ ਤੇ?
ਨਹੀਂ ਨਹੀਂ, ਕੋਈ ਨਹੀਂ, ਬਸ ਠੀਕ ਆ। ਚੱਲ ਵਧੀਆ ਹੋ ਗਿਆ, ਰੌਣਕ ਲੱਗ ਗਈ ਘਰ 'ਚ, ਹੈਂ?
ਹਾਂਜੀ।
ਓਏ ਆ ਜਾ, ਤੂੰ ਵੀ ਬਹਿ ਜਾ, ਤੂੰ ਕਿੱਥੇ ਚਲ ਗਈ ਆ? ਹੋਰ ਸਭ ਠੀਕ ਠਾਕ ਆ ਨਾ?
ਹਾਂਜੀ ਹਾਂਜੀ।
ਚਲੋ ਵਧੀਆ ਹੋ ਗਿਆ ਹੈ, ਮਹਾਰਾਜ ਨੇ ਭਾਗ ਲਾ ਤੇ ਤੁਹਾਡੇ ਘਰ।
ਤੇ ਹੋਰ।
ਕੁੜੀਆਂ ਦੀ ਤੇ ਰੌਣਕ ਹੀ ਬੜੀ ਹੁੰਦੀ ਘਰ 'ਚ।
ਹਾਂ, ਇਹ ਤੇ ਗੱਲ ਤੁਹਾਡੀ ਸਹੀ ਹੈ।
ਠੀਕ ਆ ਕਿ ਨਹੀਂ?
ਹਾਂਜੀ ਹਾਂਜੀ।
ਅਗਮ, ਮੈਂ ਮੇਰੇ ਤੋਂ ਮਗਰੋਂ ਰੋਂਦਾ ਤੇ ਨਹੀਂ ਕਿਤੇ?
ਉਹ ਨਹੀਂ, ਰੋਣਾ ਕੀ ਆ, ਹੁਣ ਸਕੂਲੇ ਚੱਲ ਜਾਂਦਾ ਵਾ। ਤੇ ਹੁਣ ਇਹ ਆ ਵੀ ਸਾਨੂੰ ਉਹਦੇ ਜਾਣ ਤੋਂ ਪਹਿਲਾਂ ਪਹਿਲਾਂ ਘਰ ਪਹੁੰਚਣਾ ਪੈਣਾ। 2:30 ਵਜੇ ਉਹਨੂੰ ਛੁੱਟੀ ਹੋਣੀ ਆ, 2 ਵਜੇ ਤੱਕ ਅਸੀਂ ਘਰ ਚਾਹੀਦੇ ਆ। ਜੇ ਅਸੀਂ ਨਾ ਟਾਈਮ ਨਾਲ ਪਹੁੰਚੇ ਫਿਰ ਨਿਆਣਾ ਰਹੂਗਾ।
ਹੋਰ ਤੇ ਕੋਈ ਨਹੀਂ, ਆ ਕੁੜੀ ਰਾਤ ਨਹੀਂ ਉਹਨੂੰ ਸੌਣ ਦਿੰਦੀ ਤੇ ਮੈਂ ਲਾਗੋਂ ਫਿਰ ਫੜ ਫੁੜ ਲੈਂਦੀ ਆ। ਫਿਰ ਨਿਆਣੀ ਸਾਰਾ ਦਿਨ ਉਹਨੂੰ ਚੁੱਕ ਛੱਡਦੀ ਆ ਤੇ ਥੱਕ ਜਾਂਦੀ ਆ।
ਗੱਲ ਤੇ ਤੇਰੀ ਵੀ ਠੀਕ ਆ, ਤੇ ਉਹ ਹੁਣ ਤੇਰੇ ਇੱਥੇ ਆਉਣ ਕਰਕੇ ਮੇਰੇ ਮਗਰ ਮਗਰ ਫਿਰਦਾ ਰਹਿੰਦਾ ਸੀ ਸਾਰੀ ਦਿਹਾੜੀ।
ਤੇ ਤੁਸੀਂ ਸਗੋਂ ਨਾਲ ਲੈ ਆਉਂਦੇ ਤੇ ਮੈਂ ਇੱਥੇ 2 ਦਿਨ ਰੱਖ ਲੈਣਾ।
ਨਾਲ ਕਿੱਦਾਂ ਲੈ ਆਉਣਾ ਸੀ? ਉਹਨੇ ਸਕੂਲ ਨਹੀਂ ਜਾਣਾ? ਦੱਸ ਕਿੱਦਾਂ ਦੀਆਂ ਗੱਲਾਂ ਡਈਆਂ ਕਰਨ।
ਕੋਈ ਨਹੀਂ, ਓਦਾਂ ਭੂਆ ਦਾ ਫੋਨ ਆਇਆ ਸੀ ਨਾ, ਉਹਦੇ ਮੈਂ ਕੀਤੀ ਸੀ ਗੱਲ, ਆਖਣ ਡਏ ਸ਼ਾਮਾਂ ਨੂੰ ਵੇਖਾਂਗੇ, ਆਵਾਂਗੇ।
ਆਹੋ, ਤੇ ਕੋਈ ਗੱਲ ਨਹੀਂ ਫਿਰ ਜੇ ਉਹਨਾਂ ਨੇ ਆਉਣਾ ਤੇ ਮੰਮੀ ਤੁਸੀਂ ਚੱਲ ਜਿਓ।
ਆਹੋ,
ਚੱਲ ਫਿਰ ਕੋਈ ਨੀ, ਫਿਰ ਮੈਂ ਚੱਲ ਜਾਂਗੀ।
ਆਹ ਤੇ ਰਵਾਂਗੇ ਹਫ਼ਤਾ ਕੁ।
ਭਾਜੀ ਗਏ ਕਿਤੇ?
ਡੈਡੀ ਗਏ ਨੇ ਇੱਥੇ ਆਪਣਾ ਮੰਮੀ ਦੀ ਮੁਲਾਕਾਤ ਕਰਨ।
ਅੱਛਾ ਅੱਛਾ, ਠੀਕ ਆ ਠੀਕ ਆ।
ਹਾਂਜੀ।
ਤੇ ਡੈਡੀ, ਮੈਂ ਤੇ ਇੱਕ ਹੋਰ ਗੱਲ ਆਨੀ ਆ।
ਹਾਂ ਪੁੱਤ।
ਹੁਣ ਮੰਮੀ ਨੂੰ ਵੀ ਆਪਣੀ ਗਲਤੀ ਦਾ ਪਛਤਾਵਾ ਹੀ ਆ ਤੇ ਆਪਾਂ ਸੁਲ੍ਹਾ ਸਫਾਈ ਕਰ ਲਈਏ ਹਾਂ ਤੇ ਤੁਸੀਂ ਕੇਸ ਵਾਪਸ ਲੈ ਲਓ।
ਪੁੱਤ ਮੇਰੀ ਗੱਲ ਸੁਣ, ਮੈਂ ਬੜਾ ਖੱਜਲ ਹੋਇਆ ਵਾਂ, ਜੋ ਕੁਝ ਵੀ ਹੋ ਗਿਆ ਵਾ। ਚਲੋ ਹੁਣ ਮੈਂ ਗੱਲਬਾਤ ਕੋਈ ਨਹੀਂ ਕਰਦਾ, ਹੁਣ ਤੇ ਜੋ ਕਰਨਾ ਕਾਨੂੰਨ ਨੇ ਕਰਨਾ ਵਾ। ਉਹਦੀ ਜ਼ਮਾਨਤ ਜਮੂਨਤ ਹੋ ਜੇ, ਉਹ ਆਵੇ, ਜੇ ਤੇ ਉਹਨੂੰ ਪਛਤਾਵਾ ਹੋਊਗਾ ਕੋਈ ਗੱਲਬਾਤ ਕਰੇ, ਰਾਜੀਨਾਮੇ ਵਾਲੀ ਗੱਲ ਬਾਅਦ ਚ ਕਰਾਂਗੇ। ਅਜੇ ਆਪਾਂ ਕੋਈ ਗੱਲਬਾਤ ਨਹੀਂ ਕਰਨੀ, ਠੀਕ ਆ ਕਿ ਨਹੀਂ? ਕਿਉਂਕਿ ਤੁਸੀਂ ਬਾਰ-ਬਾਰ ਇਹਨਾਂ ਗੱਲਾਂ ਨੂੰ ਉਧੇੜੋਗੇ ਨਾ ਤੇ ਫਿਰ ਕੰਮ ਖਰਾਬ ਹੁੰਦਾ ਵਾ।
ਚੱਲ
ਕਾਨੂੰਨ ਨੂੰ ਆਪਣਾ ਕੰਮ ਕਰਨ ਦਿਓ, ਉਹਨੇ ਆਪਣਾ ਕੀਤਾ, ਕਾਨੂੰਨ ਆਪਣਾ ਕਰੇ, ਠੀਕ ਆ ਕਿ ਨਹੀਂ? ਤੁਸੀਂ ਆਪਣਾ ਕਰੋ ਸਾਰੇ ਜਾਣੇ। ਨਾਲੇ ਉਹ 'ਚ ਸਾਡੀ ਗਲਤੀ ਵੀ ਕੀ ਆ?
ਗਲਤੀ ਤੇ ਚਲੋ ਸਾਡੀ ਕੋਈ ਨਹੀਂ, ਪਰ ਫਿਰ ਵੀ ਮੈਂ ਕਹਿੰਦੀ ਉਹ ਘਰ 'ਚ ਹੁੰਦੇ ਤੇ ਮੰਮੀ ਦੀ ਲੋੜ ਨਹੀਂ ਸੀ ਨਾ ਪੈਣੀ। ਉਹਨਾਂ ਨੂੰ ਵੀ ਹੁਣ ਬੜਾ ਚਾਅ ਵਾ।
ਨਹੀਂ, ਉਹ ਤੁਹਾਡੀ ਤੇ ਗੱਲ ਠੀਕ ਵਾ ਵੀ ਜੇ ਉਹ ਘਰ ਹੁੰਦੇ ਤੇ ਚਲੋ ਸਿਆਣਾ ਬੰਦਾ ਘਰ 'ਚ ਚਾਹੀਦਾ ਵਾ, ਪਰ ਜਦੋਂ ਉਹਨਾਂ ਨੇ ਕੰਮ ਹੀ ਇਦਾਂ ਦੇ ਕੀਤੇ ਆ ਤਾਂ ਅਸੀਂ ਦੱਸੋ ਕੀ ਕਰੀਏ? ਜੇ ਉਹਨਾਂ ਨੂੰ ਤੇਰੀ ਜ਼ਰੂਰਤ ਹੁੰਦੀ ਤਾਂ ਇਦਾਂ ਕਿਉਂ ਕਰਦੇ?
ਚੱਲ ਕੋਈ ਨਹੀਂ ਬਾਊ, ਕੋਈ ਨਹੀਂ, ਕੋਈ ਟਾਈਮ ਪੈਂਦਾ ਨਾ ਕੋਹ ਨਾ ਕੋਹ। ਚੱਲ ਜਿੰਨੇ ਜੋਗੇ ਹੈਗੇ ਅਸੀਂ ਵੀ ਸੋਚਾਂਗੇ, ਏਡੀ ਗੱਲ ਥੋੜੀ ਕੋਈ।
ਕੀ ਸੋਚਣਾ ਤੂੰ ਉਹਦਾ? ਤੂੰ ਕੀ ਸੋਚ ਲੇਂਗੀ?
ਪਰ ਫਿਰ ਵੀ ਡੈਡੀ ਜੀ, ਉਹਨਾਂ ਨੇ ਕੀਤਾ ਤੇ ਮੇਰੇ ਨਾਲ ਮਾੜਾ ਵਾ। ਜਦੋਂ ਮੈਨੂੰ ਨਹੀਂ ਕੋਈ ਹੈਗੀ ਗੱਲਬਾਤ, ਤੁਸੀਂ ਕਾਹਦੇ ਲਈ ਇੰਨਾ ਗੁੱਸਾ ਕਰਨ ਦੇ ਹੋ?
ਤੇ ਪੁੱਤ ਮੈਂ ਕੀ ਕਰਨਾ ਵਾ? ਮੈਂ ਥੋੜਾ ਉਹਨੂੰ ਬਾਹਰ ਕੱਢ ਸਕਦਾ ਵਾਂ। ਕਾਨੂੰਨ ਨੇ ਬਾਹਰ ਕੱਢਣਾ, ਕਾਨੂੰਨ ਹੀ ਬੰਦੇ ਨੂੰ ਅੰਦਰ ਕਰਦਾ ਵਾ।
ਆਪਾਂ ਇੱਕ ਵਾਰੀ ਗੱਲ ਤੇ ਕਰ ਸਕਦੇ ਆ ਨਾ।
ਉਹ ਚੱਲ ਕੋਈ ਨਹੀਂ ਪੁੱਤ, ਹੋ ਜੂਗੀ ਗੱਲ। ਉਹਦੀ ਜ਼ਮਾਨਤ ਜਮੂਨਤ ਕਰਾਓ, ਹਾਂ, ਉਹਨੂੰ ਘਰ ਲਿਆਓ, ਠੀਕ ਆ ਕਿ ਨਹੀਂ? ਉਹ ਤੋਂ ਬਾਅਦ ਚ ਜੇ ਹੋਏਗਾ ਰਾਜੀਨਾਮੇ ਵਾਲਾ ਗੇਟ ਤੇ ਵੇਖ ਲਾਂਗੇ, ਵਕੀਲ ਨਾਲ ਸਲਾਹ ਕਰ ਲਾਂਗੇ, ਜਿੱਦਾਂ ਵੀ ਗੱਲ ਬਣੇਗੀ, ਠੀਕ ਆ ਕਿ ਨਹੀਂ?
ਚਲੋ ਠੀਕ ਆ।
ਮੈਂ ਆਪਣੀ ਮਰਜ਼ੀ ਨਾਲ ਥੋੜਾ ਕੋਈ ਕਹਿ ਸਕਦਾ ਵਾਂ, ਕੰਮ ਤੇ ਕੋਰਟ 'ਚ ਚੱਲ ਗਿਆ ਵਾ। ਕਈ ਵਾਰੀ ਪੁੱਤ ਰਾਜੀਨਾਮਾ ਚਾਹੀਏ ਵੀ ਤਾਂ ਵੀ ਨਹੀਂ ਕੋਰਟ ਮੰਨਦੀ।
ਆਹੋ, ਗੱਲ ਤਾਂ ਡੈਡੀ ਦੀ ਸਹੀ ਏਦਾਂ ਨਵਦੀਪ। ਹੁਣ ਜੋ ਵੀ ਹੋਣਾ ਨਾ ਕੋਰਟ ਨੇ ਕਰਨਾ, ਬਾਕੀ ਚਲੋ ਜ਼ਮਾਨਤ ਉਹਨਾਂ ਦੀ ਹੋਈ ਨਹੀਂ ਏਦਾਂ ਛੇਤੀ।
ਚਲੋ ਅਸੀਂ ਨਹੀਂ ਆਂਦੇ ਵੀ ਉਹਦੀ ਜ਼ਮਾਨਤ ਨਾ ਹੋਵੇ ਜਾਂ ਉਹਦੀ ਹੋ ਜੇ, ਉਹਨੇ ਜੋ ਕਰ ਛੜਿਆ ਠੀਕ ਕਰ ਛੜਿਆ ਵਾ, ਠੀਕ ਆ ਕਿ ਨਹੀਂ? ਉਹ ਆਪਣੇ ਕੀਤੇ ਦੀ ਸਜ਼ਾ ਭੁਗਤਣ ਡਈ ਆ ਤੇ ਸਾਡਾ ਤਾਂ ਕੋਈ ਵਿੱਚ ਲੈਣਾ ਦੇਣਾ ਨਹੀਂਗਾ। ਇਹ ਮਹਾਰਾਜ ਦਾ ਸ਼ੁਕਰ ਵਾ ਵੀ ਇਹ ਬਚ ਗਈ।
ਤੇ ਹੋਰ।
ਇਹ ਲੱਭ ਗਈ ਹੈਂ, ਤੇ ਗਾਂਹ ਮਹਾਰਾਜ ਨੇ ਤੁਹਾਨੂੰ ਆਹ ਦਾਤ ਦੇ ਦਿੱਤੀ ਆ। ਤੇ ਕੋਈ ਗੱਲ ਨਹੀਂ, ਤੁਹਾਡੇ ਘਰ 'ਚ ਰੌਣਕ ਲੱਗ ਗਈ। ਚੰਗੇ ਕੰਮ ਕਰਨੇ ਚਾਹੀਦੇ ਆ, ਫਲ ਚੰਗਾ ਹੀ ਮਿਲਦਾ ਵਾ।
ਚਲੋ ਠੀਕ ਹੈ।
ਚਾਹ ਬਣਾਉਣੀ ਨਾ ਤੁਸੀਂ ਤਾਂ ਨਾਲ ਪੈਸੇ ਰੱਖ ਛੱਡਿਓ ਉੱਥੇ ਜਿੱਥੇ ਆ ਪਹਿਲੇ ਪਏ ਨੇ।
ਮੈਂ ਚਾਹ ਬਣਾ ਲਈ।
ਚਾਹ ਬਣਾ ਲਾ ਤੇ ਫਿਰ ਆਪਾਂ ਨਾ ਮੁੜਨਾ ਵਾ ਛੇਤੀ। ਨਿਆਣਾ ਮੁੰਡਾ ਵਿਚਾਰਾ ਆਣ ਕੇ ਤੇ ਕਿਹਦੇ ਮੂੰਹ ਵੱਲ ਵੇਖੂਗਾ? ਆ ਭਾਂਡੇ ਲੈ ਜਿਓ।
ਚੱਲ ਚੰਗਾ ਪੁੱਤ ਫਿਰ।
ਹਾਂਜੀ, ਠੀਕ।
ਜੇ ਬਾਈ ਚਾਂਸ ਭੂਆ ਦਾ ਟਾਈਮ ਨਾ ਨਾ ਹੋਊ ਤੇ ਮੈਨੂੰ ਫੋਨ ਕਰਦੀ, ਮੈਂ ਫੇਰ ਆ ਜਾਵਾਂਗੀ।
ਕੋਈ ਗੱਲ ਨਹੀਂ ਮੰਮੀ, ਮੈਂ ਤੁਹਾਨੂੰ ਦੱਸ ਦਾਂਗੀ ਫੋਨ ਕਰਕੇ।
ਇਹਦਾ ਨਿੱਕੀ ਜੀ ਦਾ ਧਿਆਨ ਰੱਖੀ ਹੈਂ।
ਹਾਂਜੀ, ਕੋਈ ਨਹੀਂ।
ਮਾੜਾ ਜਿਹਾ ਫਿਰ ਨਾ ਤੇ ਬੁੱਲਾਂ ਨੂੰ ਪਾਣੀ ਪੂਣੀ ਵੀ ਲਾਇਆ ਕਰ, ਗਰਮੀ ਵੀ ਹੈਗੀ ਹਜੇ, ਇੰਨੀ ਠੰਡ ਵੀ ਨਹੀਂ ਗੀ ਹੋਈ।
ਮੰਮੀ, ਡਾਕਟਰਾਂ ਨੇ ਪਾਣੀ ਨਹੀਂ ਪਿਆਉਣਾ ਹੈਗਾ, ਤਾਂ ਹੀ ਤਾਂ ਉਹਨਾਂ ਨੇ ਕਿਹਾ 2-2 ਘੰਟੇ ਬਾਅਦ ਦੁੱਧ ਪਿਆਓ ਇਹਨੂੰ।
ਚੱਲ ਜਿੱਦਾਂ ਤੈਨੂੰ ਡਾਕਟਰ ਨੇ ਕਿਹਾ ਉਦਾਂ ਹੀ ਕਰ ਲਈ ਤੇ ਇਹਦਾ ਧਿਆਨ ਰੱਖੀ, ਕੱਪੜਾ ਕੁਪੜਾ ਬਦਲੀ ਇਹਨੂੰ ਹੁਣ।
ਨਹੀਂ, ਕੋਈ ਗੱਲ ਨਹੀਂ, ਮੈਂ ਰੱਖਾਂਗੀ ਧਿਆਨ, ਠੀਕ ਆ।
ਕੋਈ ਨਹੀਂ, ਮੈਂ ਜਿੱਦਣ ਆਉਂਗੀ ਤੇ ਦੋ ਚਾਰ ਕਮੀਜ਼ ਲਿਆ ਕੇ ਆਉਂਗੀ ਮੈਂ।
ਹਾਂਜੀ, ਕੋਈ ਨਹੀਂ, ਲੈ ਆਇਓ।
ਚੱਲ ਚੰਗਾ ਪੁੱਤ ਫਿਰ।
ਠੀਕ ਆ।
ਫੋਨ ਫਾਨ ਕਰਦੀ ਕਿਸੇ ਚੀਜ਼ ਦੀ ਲੋੜ ਹੋਊਗੀ ਤੇ।
ਕੋਈ ਨਹੀਂ, ਮੈਂ ਕਰ ਦਾਂਗੀ ਤੁਹਾਨੂੰ।
ਜੀਤ ਨਹੀਂ ਮੇਰਾ ਵੀ ਕਰਦਾ, ਹੁਣ ਮੁੰਡੇ ਕਰਕੇ ਮੈਨੂੰ ਜਾਣਾ ਪੈਣ ਡਿਆ ਵਾ।
ਤੇ ਮੰਮੀ, ਉਹਦੀ ਬੱਸ ਇੱਥੋਂ ਨਹੀਂ ਜਾਂਦੀ ਉਹ ਸਕੂਲ?
ਪਤਾ ਕਰਕੇ ਹੀ ਆ ਨਾ ਪੁੱਤ।
ਪਤਾ ਕਰਿਓ ਹਾਂ, ਜੇ ਇੱਧਰ ਬੱਸ ਆਉਂਦੀ ਹੋਊਗੀ ਤੇ ਉਹਨੂੰ ਵੀ ਨਾਲ ਹੀ ਲੈ ਕੇ ਇੱਥੇ ਆ ਜਿਓ ਫਿਰ।
ਜੇ ਉਹ ਆ ਗਿਆ ਨਾ ਇੱਥੇ, ਉਹਨੇ ਓਦਾਂ ਕੁੜੀ ਲਾਗੋਂ ਨਹੀਂ ਉੱਠਣਾ ਹੈਗਾ, ਤੈਨੂੰ ਪਤਾ ਤਾਂ ਹੈਗਾ ਉਹਦਾ।
ਕੋਈ ਗੱਲ ਨਹੀਂ, ਫਿਰ ਕੀ ਆ।
ਉਹਨੇ ਆਖਣਾ ਮੈਂ ਹੁਣ ਸਕੂਲ ਹੀ ਨਹੀਂ ਜਾਂਦਾ। ਚੱਲ ਚੰਗਾ ਪੁੱਤ।
ਹਾਂਜੀ, ਠੀਕ।
ਡੈਡੀ ਤੇਰੇ ਬਾਹਰ ਡੀਕਣ ਡਏ ਨੇ।
ਚਲੋ ਠੀਕ।
ਇੰਦਰ, ਹੁਣ ਗੱਲ ਇਹ ਆ, ਹੁਣ ਸਾਡੀ ਵੀ ਮਜਬੂਰੀ ਆ, ਜਦੋਂ ਮੈਂ ਕਦੀ ਵੀ ਨਾ ਨਾਲ ਲੈ ਕੇ ਜਾਂਦਾ।
ਚਲੋ ਕੋਈ ਗੱਲ ਨਹੀਂ ਫਿਰ।
ਤੇ ਫਿਰ ਵੀ ਤੁਸੀਂ ਏਦਾਂ ਕਰਿਓ ਵੀ ਧਿਆਨ ਰੱਖਿਓ ਕੁੜੀ ਦਾ, ਹੈਂ।
ਨਹੀਂ ਨਹੀਂ, ਰੱਖਾਂਗੇ ਧਿਆਨ, ਰੱਖਣਾ ਕਿਉਂ ਨਹੀਂ।
ਤੇ ਜੇ ਕੋਈ ਨਾ ਰਿਸ਼ਤੇਦਾਰ ਭੈਣ ਭਰਾ ਟਾਈਮ ਨਾਲ ਪਹੁੰਚੇ, ਫਿਰ ਦੱਸ ਦੀ, ਫਿਰ ਮੈਂ ਛੱਡ ਜਾਂਗਾ ਇਹਨੂੰ ਜਾਂ ਫਿਰ ਆਪ ਆਣ ਕੇ ਲੈ ਆਵੀਂ।
ਨਹੀਂ, ਕੋਈ ਗੱਲ ਨਹੀਂ, ਭੂਆ ਨਾਲ ਆਏ ਨਾ।
ਠੀਕ ਹੈ ਨਾ? ਚਲੋ ਆ ਜਾਣਗੇ ਤੇ ਵਧੀਆ ਗੱਲ ਆ।
ਹਫ਼ਤਾ ਕੁ ਰਹਿਣਗੇ ਤੇ ਬਾਕੀ ਕੋਈ ਨਹੀਂ, ਵੇਖ ਲਾਂਗੇ ਫਿਰ।
ਮੁੰਡਾ ਨਿਆਣਾ ਉੱਥੇ, ਉਹ ਵੀ ਜਿੱਦ ਕਰ ਜਾਂਦਾ ਵਾ।
ਆਹੋ, ਨਹੀਂ ਨਹੀਂ, ਨਿਆਣੇ ਫਿਰ ਏਦਾਂ ਹੀ, ਤੁਹਾਨੂੰ ਪਤਾ ਹੀ ਹੈ।
ਤੇ ਹੋਰ ਵੀ ਨਿੱਕੇ ਮੋਟੇ ਕੰਮ ਕਰਨ ਨਾਲ ਪੱਠਾ ਦੱਥਾ ਵੀ ਪਾਉਣਾ ਹੁੰਦਾ, ਬੰਦਾ ਜਾਵੇ ਕਿੱਧਰ ਨੂੰ।
ਆਹੋ, ਨਿਆਣੇ ਨਾਲ ਫਿਰ ਔਖਾ ਹੋ ਜਾਂਦਾ ਏ।
ਓਏ ਆ ਜਾ ਫਿਰ। ਆ ਗਈ। ਕਵੇਲਾ ਕਰਨ।
ਚੱਲ ਚੰਗਾ ਪੁੱਤ ਫਿਰ, ਹੈਂ।
ਚਲੋ ਠੀਕ ਜੀ।
ਤੇ ਆਪ ਵੀ ਹੁਣ ਜਰੀ ਕਿ ਧਿਆਨ ਨਾਲ ਰਹੀਂ, ਉਹਦੇ ਸਿਰ ਤੇ ਨਾ ਰਹਿਣ ਦੀ ਕੱਲੀ ਦੇ।
ਨਹੀਂ ਨਹੀਂ, ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ।
ਨਿਆਣ ਸਿਆਣ ਵਾ ਤੇ ਐਵੇਂ
ਰਾਤ ਹੁੰਦਾ ਚੱਲ ਘੜੀ ਬੰਦਾ ਨਾਲ ਜਾਗ ਲਵੇ।
ਆਹੋ, ਨਹੀਂ ਨਹੀਂ, ਕੋਈ ਗੱਲ ਨਹੀਂ।
ਉਹ ਵੀ ਨਿਆਣੀ ਐ ਨਾ, ਇਹ ਸੁੱਤੀ ਰਹੇ।
ਨਾ ਨਾ ਨਾ, ਫਿਕਰ ਨਾ ਕਰੋ ਤੁਸੀਂ, ਲਾਗੋਂ ਦੁੱਧ ਦੱਧ ਦਾ ਹੀ ਫੜਾ ਫਾੜਾ ਕਰਾਂਗੇ।
ਦੁੱਧ ਗਰਮ ਕਰਕੇ ਨਾ ਥਰਮੋਸ ਚ ਪਾ ਲਿਆ ਤੇ ਲਾਗੋਂ ਝੱਟ ਪਿਆ ਲਿਆ।
ਠੀਕ ਆ। ਉਹ ਨਾ ਇੱਕ ਤੇ ਤੁਸੀਂ ਸੌਂ ਜਾਓ ਸਾਰਾ ਟੱਬਰ ਤੇ ਕੁੜੀ ਕਿਤੇ ਵਿਚਾਰੀ ਭੁੱਖੀ ਤਿਹਾਈ ਗਾਂਹ ਹੋਵੇ।
<laughs> ਨਹੀਂ।
ਠੀਕ ਆ ਕਿ ਨਹੀਂ?
ਐਵੇਂ ਨਹੀਂ।
ਸਾਂਭ ਲਓ ਹੁਣ ਉਹਨੂੰ। ਚੱਲ ਠੀਕ ਆ, ਚੰਗਾ।
ਚਲੋ ਠੀਕ ਹੈ ਜੀ।
ਚੰਗਾ ਪੁੱਤ, ਚੰਗਾ, ਹਾਂ।
ਚਲੋ, ਫੋਨ ਕਰ ਦਿਓ ਜਾ ਕੇ।
ਹਾਂ, ਠੀਕ ਆ ਪੁੱਤ, ਠੀਕ ਆ।
ਨਵਦੀਪ, ਇੱਕੋ ਮਿੰਟ, ਮੈਂ ਆ ਗਿਆ, ਡੈਡੀ ਨੂੰ ਪਾਣੀ ਦੇਵਾਂ ਜਾ ਕੇ।
ਜਾਣਾ ਜੂਣਾ ਕਾਹਦਾ ਵਾ, ਬਿਪਤਾ ਪਈ ਆ, ਕਿਸੇ ਪਾਸੇ ਸੁੱਖ ਨਹੀਂਗਾ। ਪਿੰਦਰ, ਉਹ ਪਿੰਦਰ, ਪਾਣੀ ਲੈ ਕੇ ਆਈਂ ਪੁੱਤ ਓਏ।
ਆਹ ਵੇਖੋ, ਆ ਗਿਆ। ਆ ਲਓ।
ਕੀ ਕਰਦੀ ਗੁੜੀਆ ਨਿੱਕੀ ਜੀ?
ਸੁੱਤੀ ਜੇ। ਫਿਰ ਕਰ ਆਏ ਮੁਲਾਕਾਤ?
ਘਰ ਆਇਆ ਯਾਰ।
ਕਿੱਦਾਂ ਫਿਰ ਮੰਮੀ ਦਾ?
ਉਹ ਤੇ ਤੰਗ ਹੀ ਬੜੀ ਆ ਉੱਥੇ ਤੇ।
ਅੱਛਾ।
ਉਹ ਨਹੀਂ ਉਹ ਵੇਖੀ ਜਾਂਦੀ, ਸੱਚੀ ਗੱਲ ਪੁੱਛੇਂ ਤੇ।
ਕੋਈ ਨਹੀਂ, ਤੁਸੀਂ ਹੌਸਲਾ ਦੇਣਾ ਸੀ।
ਹੌਸਲਾ ਯਾਰ, ਤੇਰਾ ਮਨ ਧਰਾਵਾ ਕਰੀਦਾ ਉਹਦਾ ਵੀ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਖਲਾਸੀ ਹੋਈ ਨਹੀਂ, ਹੋਈ ਨਹੀਂ ਆ। ਤੇ ਪਰ ਉਹ ਕਾਹਲੀ ਪਈ ਜਾਂਦੀ ਹੈ, ਮੈਂ ਮਰ ਜਾਣਾ ਇੱਥੇ ਲੱਗਦਾ ਵਾ, ਐਉਂ ਜਿਉਂ ਬੁਖਾਰ ਹੋਇਆ ਸੀ।
ਅੱਛਾ।
ਆਹੋ।
ਤੇ ਤੁਸੀਂ ਡੈਡੀ ਦਵਾਈ ਦੇ ਆਉਣੀ ਸੀ ਉੱਥੋਂ ਲੈ ਕੇ।
ਉਹ ਮੈਂ ਕਹਿ ਕੇ ਤੇ ਆਇਆ ਉਹਨੂੰ।
ਅੱਛਾ।
ਆਹੋ।
ਚਲੋ, ਤੇ ਕਿੱਦਾਂ ਕੁੜੀ ਵੱਲੋਂ ਦੱਸਿਆ ਫਿਰ, ਖੁਸ਼ ਹੋਏ ਕਿ ਨਹੀਂ?
ਖੁਸ਼ ਤੇ ਬੜੀ ਹੋਈ।
ਅੱਛਾ।
ਤੇ ਪਰ ਨਾ ਉਹਦਾ ਹਾਲ ਬੁਰਾ ਹੋ ਗਿਆ।
ਹੁਣ ਪਛਤਾਉਂਦੇ ਤੇ ਹੈਗੇ ਨੇ, ਪਰ ਕੀਤਾ ਕੀ ਜਾਏ, ਹੈਂ?
ਹੁਣ ਪਛਤਾਏ ਦਾ ਕੀ ਫਾਇਦਾ ਵਾ, ਜਦੋਂ ਸਾਰੇ ਕੰਮ ਹੋ ਗਏ, ਠੀਕ ਨੀ? ਮੈਨੂੰ ਲੈ ਜਾਓ, ਮੈਨੂੰ ਲੈ ਜਾਓ, ਮੈਨੂੰ ਲੈ ਜਾਓ। ਮੈਂ ਫਿਰ ਕਦ ਨਾਲ ਲੈ ਜਾ? ਮੈਂ ਕਿਹਾ ਇਹ ਕਿਤੇ ਤੂੰ ਰਿਸ਼ਤੇਦਾਰਾਂ ਦੇ ਆਈ ਆ?
ਆਹੋ।
ਇਹ ਜੇਲ੍ਹਾਂ ਦੇ ਕੰਮ ਆ। ਮੈਂ ਕਿਹਾ ਕਰਦੀ ਕਰਦੀ ਮੁੜ ਕੇ ਮੈਂ ਨਾ ਤੇ ਕੁੜੀ ਦੀ ਫੋਟੋ ਵਿਖਾਈ ਤੇ ਫਿਰ ਚੁੱਪ ਹੋਈ।
ਅੱਛਾ।
ਤੇ ਬੜੀ ਖੁਸ਼ ਹੋਈ। ਇਹ ਮੈਂ ਵੀ ਹੁੰਦੀ ਉੱਥੇ ਤੇ ਇਸ ਤਰ੍ਹਾਂ ਖੁਸ਼ੀਆਂ ਦੇ ਵਿੱਚ ਸ਼ਾਮਲ ਹੁੰਦੀ। ਮੈਂ ਵੀ ਤੂੰ ਕੰਮ ਹੀ ਨਹੀਂ ਕੋਈ ਸਵਾਦਾ ਕੀਤਾ ਤੇ ਅਸੀਂ ਦੱਸ ਕੀ ਕਰੀਏ?
ਚਲੋ ਕੋਈ ਨਹੀਂ।
ਮੈਂ ਕਿਹਾ ਲੱਗਦੀਆਂ ਨਹੀਂ ਮਾਵਾਂ ਧੀਆਂ ਤੁਸੀਂ।
ਆਹੋ, ਇਹ ਤੇ ਹੈ ਵਾ।
ਆਹੋ।
ਤੇ ਨਵਦੀਪ ਦੀ ਮੰਮੀ ਵੀ ਚਲੇ ਗਈ।
ਅੱਛਾ, ਚਲ ਗਏ ਆ?
ਆਹੋ, ਡੈਡੀ ਆਇਆ ਸੀ।
ਅੱਛਾ।
ਉਹ ਸਗੋਂ ਤੁਹਾਨੂੰ ਉਡੀਕਦੇ ਗਏ ਨੇ, ਅੱਗੇ ਅੱਗੇ ਗਏ ਹੋਏ ਤੁਹਾਡੇ।
ਤੈਨੂੰ ਪਤਾ ਵੀ ਪਹਿਲੋਂ ਮੁਲਾਕਾਤ ਕਮਲਿਆ ਲਿਖਾਉਣੀ ਪੈਂਦੀ ਹੈ। 1.5-2 ਘੰਟੇ ਉੱਥੇ ਭੱਜ ਜਾਂਦੇ ਆ, ਮੁੜ ਕੇ 5 ਕੁ ਮਿੰਟ ਮਿਲਦੇ ਆ ਸਾਰੇ, ਮੁੜ ਕੇ ਉਸੇ ਵੇਲੇ ਵੀ ਆਵਾਜ਼ਾਂ ਮਾਰਨ ਲੱਗ ਪੈਂਦੇ, ਮਗਰ ਤੇ ਲਾਈਨ ਲੱਗੀ ਹੁੰਦੀ ਉੱਥੇ।
ਆਹੋ, ਇਹ ਤੇ ਹੈ।
ਠੀਕ ਨੀ?
ਓਦਾਂ ਨਾ ਨਵਦੀਪ ਨੇ ਕੀਤੀ ਆਪਣੇ ਡੈਡੀ ਨਾਲ ਗੱਲ।
ਅੱਛਾ।
ਵੀ ਆਪਾਂ ਨਾ ਜਿੱਦਾਂ ਕੇਸ ਵਾਪਸ ਲੈ ਲਈਏ। ਉਹ ਤੁਹਾਨੂੰ ਪਤਾ ਹੁਣ ਜ਼ਮਾਨਤ ਹੋਏਗੀ ਤੇ ਬਾਅਦ ਚ ਹੀ ਹਨਾ ਜੋ ਕੁਝ ਵੀ ਹੋਣਾ।
ਓਏ ਉਹੋ ਤੇ ਗੱਲ ਵਾ।
ਪਰ ਓਦਾਂ ਮੈਨੂੰ ਲੱਗਦਾ ਵੀ ਗੱਲ ਬਣ ਜਾਣੀ ਹੈ।
ਹੈਂ। ਇਹ ਗੱਲ ਹੁਣ ਸਾਰੀ ਮੁੱਕਣੀ ਹੋਈ ਇਹਨਾਂ ਦੇ ਸਿਰ ਤੇ।
ਇੱਕ ਵਾਰੀ ਨਾ ਜ਼ਮਾਨਤ ਆ ਜਾਂਦੇ ਫੇਰ ਹੈ।
ਆਹੋ, ਆਉਂਦੇ ਮੈਂ ਵਕੀਲ ਨੂੰ ਪਤਾ ਕਰਕੇ ਆਇਆ ਵਾਂ। ਤੇ ਉਹ ਕਹਿੰਦੇ ਭਾਜੀ ਕੋਈ ਫਿਕਰ ਕਰਨ ਦੀ ਲੋੜ ਨੀ ਗੀ ਤੇ ਭੈਣ ਜੀ ਹੁਣਾਂ ਛੇਤੀ ਬਾਹਰ ਆ ਜਾਣਾ।
ਫਿਕਰ ਤੇ ਹੈ ਹੀ ਹੈ ਜਿੰਨਾ ਚਿਰ ਆਉਂਦੇ ਨਹੀਂ।
ਉਹੋ ਤੇ ਗੱਲ ਵਾ। ਸਿਹਤ ਕਿੱਡੀ ਸੋਹਣੀ ਸੀ ਤੇ ਕਾਨੇ ਵਰਗੀ ਹੋ ਗਈ ਏ।
ਵਾਲ ਖਿਲਰੇ ਤੇ ਬੁਰਾ ਹਾਲ।
ਉੱਥੇ ਫਿਰ ਇਦਾਂ ਹੀ ਆ, ਨਾ ਕੋਈ ਖਾਣ ਪੀਣ ਚੰਗਾ।
ਮੈਂ ਤੇ ਕਿਹਾ, ਮੈਂ ਕਿਹਾ ਮਾੜੇ ਕੰਮ ਦਾ ਮਾੜਾ ਨਤੀਜਾ, ਠੀਕ ਨੀ? ਕਰ ਲਈਦਾ ਵਾ ਤੇ ਭੁਗਤਣਾ ਬੜਾ ਔਖਾ ਪੁੱਤ।
ਜੇਲਾਂ ਜੇਲਾਂ ਇੰਨਾ ਕੰਮਾਂ ਨੂੰ ਬਣੀਆਂ ਨੇ, ਜੇ ਉੱਥੇ ਇੰਨੀ ਤੰਗੀ ਨਾ ਦੇਣ ਤੇ ਫਿਰ ਲੋਕਾਂ ਨੂੰ ਲੱਗੇ ਕਿੱਦਾਂ?
ਉਹ ਤੇ ਗੱਲ ਵਾ ਨਾ।
ਤੇ ਮੰਮੀ ਤੇਰੀ ਆਂਦੀ ਸੀ ਜੇ ਨਹੀਂ ਤੇ ਆ ਜਾਂਗੇ ਮੈਂ ਫੇਰ, ਤੇ ਭੂਆ ਦਾ ਵੀ ਆਇਆ ਫੋਨ।
ਅੱਛਾ।
ਆਂਦੀ ਸੀ ਮੈਂ ਆ ਜਾਂਗੀ ਸ਼ਾਮਾਂ ਨੂੰ। ਤੇ ਮੈਂ ਕਿਹਾ ਚੱਲ ਕੋਈ।
ਉਹ ਚੱਲ ਯਾਰ, ਇਹ ਆ ਵੀ ਜਿੰਨਾ ਚਿਰ ਉਹ ਸਵਾ ਕੁ ਮਹੀਨੇ ਦੀ ਨਹੀਂ ਹੁੰਦੀ ਕੁੜੀ ਆ ਨਿੱਕੀ,
ਆਹੋ, ਉਹ ਨਹੀਂ ਆਂਦੀ ਹਫਤਾ 10 ਦਿਨ ਕਢਾ ਜਾਂਗੀ।
ਉਹ ਚੱਲ ਇੰਨੇ ਹੀ ਬੜੇ ਆ, ਉਹਨੇ ਚਿਰ ਹੋਰ ਕੋਈ ਜੀ ਵੇਖ ਲਾਂਗੇ, ਫਿਰ ਕੀ ਕਰਨਾ ਵਾ।
ਆਹੋ ਆਹੋ। ਮੁੜ ਕੇ ਮੈਂ ਨਹੀਂ ਤੇ ਮਾਸੀ ਨੂੰ ਆਖਾਂਗੇ ਕੋਈ 4 ਦਿਨ ਆ ਜਾਏਗੀ।
ਉਹ ਗੱਲ ਸੁਣ, ਇਹ ਆ ਵੀ ਹੁਣ ਰਲ ਮਿਲ ਕੇ ਟਾਈਮ ਕੱਢਣਾ ਪੈਣਾ ਵਾ, ਠੀਕ ਨੀ?
ਹੂੰ ਹੂੰ।
ਤੇ ਚੱਲ ਇੱਕ ਜਣੀ ਚੱਲ ਗਈ, ਦੂਜੀ ਆ ਗਈ, ਦੂਜੀ ਆ ਗਈ, ਚੱਲ ਓਨਾ ਚਿਰ ਮੁੜ ਕੇ ਨਵ ਨੇ ਵੀ ਕੰਮੀ ਲੱਗ ਪੈਣਾ ਆਪਣੇ, ਠੀਕ ਨੀ?
ਹੂੰ।
ਬੰਬੀ ਵੱਲ ਮਾਰਿਆ ਫੇਰਾ ਕਿ ਨਹੀਂ?
ਡੈਡੀ ਉਧਰ ਸਗੋਂ ਜਾਇਆ ਨਹੀਂ ਗਿਆ ਤੇ ਇਹਦਾ ਡੈਡੀ ਆ ਗਿਆ, ਫਿਰ ਉਹਨਾਂ ਲਾਗੇ ਘੜੀ ਬਹਿ ਗਏ ਤੇ ਮੈਂ ਤੁਹਾਨੂੰ ਉਡੀਕਣ ਡਿਆ, ਮੈਂ ਕਿਹਾ ਚੱਲ ਆਉਂਦੇ ਤੇ ਫਿਰ ਮੈਂ ਜਾਣਾ ਆਉਣ।
ਚੱਲ ਕੋਈ ਨਹੀਂ, ਜਾ ਮਾਰ ਫੇਰਾ ਪੂਰਾ, ਮੈਂ ਹੁਣ ਆ ਗਿਆ ਘਰੇ ਹੀ।
ਤੇ ਤੁਸੀਂ ਇਦਾਂ ਕਰਿਓ, ਘਰੇ ਰਿਓ, ਜਾਇਓ ਨਾ ਕਿਤੇ।
ਉਹ ਨਹੀਂ, ਮੈਂ ਕਿੱਥੇ ਜਾਣਾ ਹੁਣ, ਮੈਂ ਤਾਂ ਉੱਥੋਂ ਅੱਗੇ ਖੱਜਲ ਖੁਆਰੀ ਕਰਦਾ ਆਇਆ ਵਾਂ।
ਉਹ ਮੈਂ ਤਾਂ ਡਿਆ, ਮੈਂ ਹੁਣ ਘਰ ਹੋਰ ਹੈ ਨਹੀਂ ਨਾ ਕੋਈ, ਤੇ ਚੱਲ ਇੱਥੇ ਰਿਓ ਲਾਗੇ ਹੀ।
ਚੱਲ ਕੋਈ ਗੱਲ ਨਹੀਂ, ਜਾ ਜਾ ਬੇਫਿਕਰ ਹੋ ਜਾ, ਕੋਈ ਗੱਲ ਨਹੀਂ, ਕੋਈ ਗੱਲ ਨੀ।
ਮੰਮੀ ਨੇ ਫੋਨ ਕਰਕੇ ਦੱਸ ਦਿੰਨੀ ਆ। ਇਹ ਕਹਿੰਦੇ ਚੱਲ ਮੰਮੀ ਨੂੰ ਦੱਸ ਦੇ, ਕੋਈ ਗੱਲ ਨਹੀਂ, ਫਿਰ ਕੀ ਹੈ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਕੀ ਹਾਲ ਚਾਲ ਆ? ਵਧੀਆ ਆਪਣਾ ਵੀ। ਕੀ ਕਰਦੇ? ਠੀਕ ਆ। ਹੋਰ ਘਰ ਸਭ ਠੀਕ ਠਾਕ ਆ? ਆਉਂਦਾ ਵੀਰ ਹੋਣਾ ਦਾ ਫੋਨ? ਠੀਕ ਆ। ਹਾਂ, ਤੇ ਮੈਂ ਤੁਹਾਨੂੰ ਗੱਲ ਦੱਸਣੀ ਸੀਗੀ। ਹਾਂਜੀ, ਉਹਨਾਂ ਦਾ ਕੰਮ ਡੇ ਸੀ ਨਾ, ਉਹਦਾ ਕਿਉਂ ਦੇ ਪੈਸੇ ਦਿੱਤੇ ਸੀਗੇ ਏਜੰਟ ਨੂੰ। ਹਾਂ, ਆਇਆ ਸੀਗਾ ਕੱਲ੍ਹ ਪਰਸੋਂ ਜੀ ਫੋਨ ਉਹਨਾਂ ਦਾ ਵੀ। ਹਾਂ, ਬਣ ਗਈ ਇਹ ਗੱਲ। ਹਾਂਜੀ। ਹਾਂ, ਨਹੀਂ ਕਹਿਣ ਡੇ, ਕਹਿੰਦੇ ਚੱਲ ਕੋਈ ਗੱਲ ਨਹੀਂ, ਮੰਮੀ ਨੂੰ ਦੱਸ ਦੇ, ਚੱਲ ਹੋਰ ਕਿਸੇ ਨੂੰ ਨਾ ਦੱਸੀ। ਚੱਲ ਵੀਰ ਹੋਣਾ ਨੂੰ ਦੱਸਿਓ ਜੀ। ਚੱਲ ਉਹ ਤੇ ਕੋਈ ਨਹੀਂ, ਤੁਹਾਨੂੰ ਪਤਾ ਜਦੋਂ ਫਿਰ ਨਾ ਗੱਲਾਂ ਜ਼ਿਆਦਾ ਕੰਨਾਂ 'ਚ ਗੱਲਾਂ ਪੈਣ ਤੇ ਫਿਰ ਬਣਿਆ ਬਣਾਇਆ ਕੰਮ ਵਿਗੜ ਜਾਂਦਾ ਵਾ, ਤਾਂ ਨਹੀਂ ਕਿਸੇ ਨੂੰ ਦੱਸਣ ਡੇ ਅਜੇ। ਹਾਂਜੀ। ਹਾਂ ਮੰਮਾ ਠੀਕ ਆ, ਫਿਰ ਉਹ ਨਵ ਦਾ ਵਿੱਚ ਫੋਨ ਆਉਣ ਡਿਆ ਵਾ। ਹਾਂਜੀ, ਚਲੋ ਠੀਕ ਆ। ਹੈਲੋ, ਹਾਂ, ਸਤਿ ਸ਼੍ਰੀ ਅਕਾਲ ਨਵ। ਹਾਂ, ਕੀ ਹਾਲ ਚਾਲ ਆ? ਵਧੀਆ ਆਪਣਾ ਵੀ। ਹਾਂ। ਅੱਛਾ, ਚੱਲ ਫਿਰ ਤੈਨੂੰ ਮੁਬਾਰਕਾਂ ਬਹੁਤ, ਧੀ ਆਈ ਹੈ ਨਾ। ਹਾਂ ਹਾਂ ਹਾਂ, ਚੱਲ ਕੋਈ ਨੀ ਸ਼ੁਦਾਈ, ਆਉਣਾ ਕਿਉਂ ਨਹੀਂ ਆ। ਹਾਂ, ਨਾਲੇ ਮੈਂ ਤੇਰੇ ਵੀਰ ਨੂੰ ਵੀ ਦੱਸਣੀ ਆ। ਨਾਲੇ ਕੋਈ ਗੱਲ ਨਹੀਂ, ਮਾਰਨੇ ਕਿਸੇ ਦਿਨ ਫੇਰਾ, ਮਿਲ ਕੇ ਜਾਵਾਂਗੇ, ਵੇਖ ਕੇ ਜਾਵਾਂਗੇ ਨਾਲੇ। ਹਾਂ।
ਹਾਂ, ਚੱਲ ਕੋਈ ਗੱਲ ਨਹੀਂ, ਚੱਲ ਠੀਕ ਆ, ਚੰਗਾ। ਹੁਣ ਇਹ ਕਿੱਥੇ ਚਲ ਗਏ ਆ? ਸਨੀ, ਕੀ ਕਰਨ ਡਏ ਹੋ? ਸਨੀ, ਆਇਓ ਜਰਾ ਕੁ।
ਹਾਂ, ਕੀ ਗੱਲ ਆ, ਆਵਾਜ਼ਾਂ ਮਾਰਨ ਡਈ ਆ?
ਕੁਛ ਨਹੀਂ, ਫੋਨ ਆਉਣ ਡਿਆ ਸੀ ਨਵ ਦਾ।
ਹਾਂ।
ਤੇ ਕਹਿਣ ਡਈ ਕੁੜੀ ਆਈ ਹੈ, ਕੁੜੀ ਹੋਈ ਆ।
ਲੈ ਫੇਰ ਤੇ ਬੜੀ ਵਧੀਆ ਗੱਲ ਆ, ਕੁੜੀ ਆਈ ਆ।
ਹੂੰ।
ਵਧੀਆ ਵਧੀਆ, ਠੀਕ ਆ, ਠੀਕ ਠਾਕ ਹੋਣਾ ਵਾ?
ਹਾਂ ਹਾਂ, ਠੀਕ ਠਾਕ ਆ।
ਠੀਕ ਆ, ਵੇਖ ਲਾ ਵੀ ਕੰਮ ਵੀ ਬਣ ਗਿਆ ਸੀ ਬਾਹਰ ਦਾ ਤੇ ਉਹਦੇ ਵੀ ਕੁੜੀ ਆ ਗਈ ਆ।
ਆਹੋ, ਤੇ ਹੁਣ ਘਰੇ ਹੀ ਆ ਤੇ ਮੈਂ ਤਾਂ ਕਹਿਣ ਡਈ, ਮੈਂ ਕਿਹਾ ਚੱਲ ਕੋਈ ਗੱਲ ਨੀ ਸ਼ੁਦੈਣੇ, ਅਸੀਂ ਆਵਾਂਗੇ ਕਿਸੇ ਦਿਨ, ਮਾਰਨੇ ਆ ਫੇਰਾ।
ਹੈਂ? ਠੀਕ ਆ, ਠੀਕ ਆ।
ਹਨਾ?
ਕੋਈ ਨਹੀਂ, ਜਾਂਦੇ ਆ, ਜਾ ਕੇ ਹੋ ਕੇ ਆਉਂਦੇ ਆ। ਤੇ ਬਾਕੀ ਕੀ ਆਂਦੀ, ਠੀਕ ਠਾਕ ਵਾ, ਘਰੇ ਹੋਈ ਜਾਂ ਕਿੱਦਾਂ?
ਹਾਂ, ਨਹੀਂ ਨਹੀਂ, ਗਏ ਸੀ ਹਸਪਤਾਲ ਤੇ ਹੁਣ ਤੇ ਘਰ ਆ ਗਏ ਆ।
ਘਰ ਆ ਗਏ ਆ?
ਹਾਂ।
ਗੁੜੀਆ ਠੀਕ ਆ?
ਹਾਂ ਹਾਂ, ਠੀਕ ਆ।
ਠੀਕ ਆ।
ਹੂੰ। ਮੈਂ ਚੱਲ ਆ ਜਾਂਦੇ ਕਿਸੇ ਦਿਨ।
ਚਲੋ ਕੋਈ ਗੱਲ ਨਹੀਂ, ਹੋ ਕੇ ਆਵਾਂਗੇ। ਆਹੋ।
ਵੇਲਾ ਰੱਬ ਦਿੰਦਾ, ਖੁਸ਼ੀ ਦਿੰਦਾ ਤੇ ਫਿਰ ਨਾ ਜਦੋਂ ਨਹੀਂ ਹੁੰਦੀ ਤੇ ਇਦਾਂ ਹੀ ਆ, ਜਦੋਂ ਦਿੰਦਾ ਫਿਰ ਦੇਈ ਜਾਂਦਾ ਵਾ।
ਚਲੋ ਵਧੀਆ ਵਾ ਕਿ।
ਹਨਾ?
ਵਧੀਆ ਵਧੀਆ।
ਨਾਲੇ ਤੁਹਾਡਾ ਬਾਹਰ ਦਾ ਬਣ ਗਿਆ ਤੇ ਹੁਣ ਇਹਦੀ ਵੀ ਇਧਰ ਖੁਸ਼ਖਬਰੀ ਆ ਗਈ ਆ।
ਆਹੋ।